ਦੇਖੋ ਜੀ, ਵਿੱਚੇ ਢੀਂਜਣ ਵਾਹ ਕੇ ਵੀਰ ਕਰ ਰਿਹਾ, ਨਾਲੇ ਖਾਦ ਦੀ ਬਚਤ। ਵੇਖੋ ਕਿੱਡਾ ਕਿੱਡਾ ਢੀਂਜਣ ਆ ਜੀ, ਟਰੈਕਟਰ ਦੀਂਹਦਾ ਨੀ ਗਾ। ਬਹੁਤ ਵਧੀਆ ਕੰਮ ਆ ਜੀ। ਵੇਖੋ ਰੂਟਾਵੀਟਰ ਨਾਲ ਵਾਹ ਕੇ ਇਸ ਤਰ੍ਹਾਂ ਪਾਣੀ ਛੱਡ ਕੇ ਨਾ ਦੋਹਰ ਲਾ ਦਈਏ, ਲੱਭਦਾ ਹੀ ਨਹੀਂ ਗਾ ਜੀ ਢੀਂਜਣ। ਵੀਰ ਦਾ ਟਰੈਕਟਰ ਚੱਲ ਰਿਹਾ ਸੁੱਖ ਦਾ, ਸੁੱਖ ਸਵਰਾਜ ਦਾ। ਕਿਉਂਕਿ ਬਹੁਤ ਵਧੀਆ ਉਪਰਾਲਾ ਹੈ ਜੀ, ਨਾਲੇ ਹਿਸਾਬ ਨਾਲ ਖਾਦ ਦੀ ਬਚਤ, ਬਹੁਤ ਸ਼ਲਾਘਾਯੋਗ ਕੰਮ ਹੈ ਜੀ। ਇਸੇ ਤਰ੍ਹਾਂ ਹੀ ਵੀ ਵੀਰਾਂ ਨੇ ਅੱਗੇ ਵੀ ਸ਼ਿੰਗਾਰ ਸਿੰਘ ਠੇਕੇਦਾਰ ਨੇ 8-10 ਕਿੱਲੇ ਜਿਹੜਾ ਢੀਂਜਣ ਵਾਹਿਆ ਸੀਗਾ ਜੀ। ਇਧਰ ਸੂਰਜ ਵੀ ਪੂਰਾ ਚਮਕ ਰਿਹਾ ਏ। ਰੂਟਾਵੀਟਰ ਬਹਿੰਦਾ ਜਾਂਦਾ, ਵੇਖੋ ਢੀਂਜਣ ਦਾ ਮਗਰ ਕੋਈ ਪਤਾ ਹੀ ਨਹੀਂ ਲੱਗਾ ਵੀ ਢੀਂਜਣ ਇੱਥੇ ਹੈਗਾ ਸੀ ਕਿ ਨਹੀਂ ਹੈਗਾ। ਬਿਲਕੁਲ ਇੱਥੇ ਇਹਦੇ 'ਚ ਖਾਦ ਦੀ ਬਚਤ ਹੋਊਗੀ ਬਿਲਕੁਲ। ਕੋਈ ਜੇ ਆਪਦੇ ਸ਼ੌਂਕ ਦੇ ਨਾਲ ਹੀ ਆ ਵੀ ਥੋੜ੍ਹਾ ਬਹੁਤ ਖਾਦ ਪਾਵੇ, ਨਹੀਂ ਤਾਂ ਪਹਿਲੀ ਗੱਲ ਤਾਂ ਲੋੜ ਨਹੀਂ ਪੈਂਦੀ ਜੀ। ਬਾਕੀ ਆਹ ਸਾਰੀ ਪਨੀਰੀ ਵਿਕਾਊ ਹੈ ਜੀ ਸਾਹਿਬ ਸਿੰਘ ਦੇ ਕੋਲ, ਨਾਲੇ ਪਨੀਰੀ ਦੇ ਨੇੜੇ ਭਰਾ ਨੇ ਢੀਂਜਣ ਬੀਜਿਆ ਸੀ। ਇਸੇ ਤਰ੍ਹਾਂ ਜਿਹੜੇ ਆਪਾਂ ਰੂੜੀ ਪਾਉਣੇ ਨਾ, ਰੂੜੀ ਤੋਂ ਵੱਧ ਕੇ ਅਸਰ ਕਰਦਾ ਇਹ ਢੀਂਜਣ। ਇੱਕ ਬੰਨੇ ਆਪਾਂ ਟਰਾਲੀ ਨਾਲ ਟਰਾਲੀ ਜੋੜ ਕੇ ਰੂੜੀ ਦੀ ਪਾਈ ਹੋਵੇ ਤੇ ਫਿਰ ਖਿਲਾਰੀਏ ਨਾ, ਉਦੋਂ ਵੱਧ ਅਸਰ ਕਰਦਾ ਹੈ ਜੀ। ਕੋਈ 2-5 ਸਾਲ, 2 ਤੋਂ ਲੈ ਕੇ 3-4 ਸਾਲ ਦੇ ਲਗਭਗ ਜਿਹੜਾ ਸਮਾਂ ਵਧੀਆ, ਨਾਲੇ ਜ਼ਮੀਨ ਪੋਲੀ, ਨਾਲੇ ਜਿਹੜੀਆਂ ਬੰਗਲੇ ਤਾਂ ਹੀ ਫਿਰ ਰਹੇ ਸੀ ਵਿੱਚ ਜੀ, ਜਿਹੜੀ ਇਹਦੇ 'ਚ ਕੀਮਤੀ ਸੁੰਡੀ ਹੁੰਦੀ ਹੈ ਨਾ, ਵੀ ਜਿਹੜੀ ਆਪਾਂ ਨੂੰ ਲਾਭਦਾਇਕ ਆ ਜੀ। ਉਹ ਦੇਖੋ ਬੰਗਲੇ ਫਿਰਦੇ। ਵੀਰ ਦਾ ਕਰਾਂ ਚੱਲ ਰਿਹਾ ਟਰੈਕਟਰ। ਵੱਧ ਤੋਂ ਵੱਧ ਢੀਂਜਣ ਇਸੇ ਤਰ੍ਹਾਂ ਬੀਜਿਆ ਕਰੋ ਤੇ ਖਾਦਾਂ ਤੋਂ ਜਿੰਨੀ ਵੀ ਔਰਗੈਨਿਕ ਖੇਤੀ ਹੋਵੇ, ਉਨੀ ਕੀਤੀ ਜਾਣੀ ਚਾਹੀਦੀ ਹੈ ਜੀ। ਠੀਕ ਹੈ ਜੀ, ਵੀਡੀਓ ਵੱਧ ਤੋਂ ਵੱਧ ਸ਼ੇਅਰ ਕਰੋ ਤੇ ਚੈਨਲ ਨੂੰ ਸਬਸਕ੍ਰਾਈਬ ਕਰੋ। ਵੇਖੋ ਕਰਾਂ ਬੰਗਲੇ ਫਿਰਦੇ ਆ ਵਿੱਚ ਜੀ। ਠੀਕ ਹੈ ਜੀ, ਸ਼ੰਬਲਗਾਂ ਦੀ ਦਿਲਬਾਗ ਸਿੰਘ ਦੀ ਇਹ ਜ਼ਮੀਨ ਆ ਜੀ, ਜਿਹਦੇ ਵਿੱਚ ਢੀਂਜਣ ਵਾਹਿਆ ਜਾ ਰਿਹਾ ਜੀ। ਵੇਖੋ ਬੰਗਲੇ, ਇਸੇ ਤੋਂ ਪਤਾ ਲੱਗਦਾ ਹੈ ਵੀ ਜਿਹੜੇ ਇਹਦੇ 'ਚ ਬਹੁਤ ਕੀਮਤੀ ਤੱਤ ਆ ਜ਼ਮੀਨ ਦੇ ਵਿੱਚ, ਜਿਹੜੇ ਬੰਗਲੇ ਫਿਰਦੇ ਆ ਨਾ, ਇਹ ਤਾਂ ਹੀ ਫਿਰ ਰਹੇ ਆ ਜੀ। ਇਹਦੇ ਵਿੱਚ ਜਿਹੜੀ ਸਿਰਫ ਇਹ ਵੀ ਉਹਨਾਂ ਨੂੰ ਦਿਸ ਰਿਹਾ ਜੋ ਕੁਛ ਹੈਗਾ ਇਹਨਾਂ 'ਚ। ਵੱਧ ਤੋਂ ਵੱਧ ਕਰੋ ਵੀਡੀਓ ਸ਼ੇਅਰ। ਕਰਾਂ ਵਿੱਚ ਹੀ ਮਿਲਾਤਾ ਢੀਂਜਣ ਜੀ। ਤੇ ਖਾਦ ਔਰਗੈਨਿਕ ਖੇਤੀ ਕਰੋ, ਵੱਧ ਤੋਂ ਵੱਧ ਕਿਸੇ ਨਾ ਕਿਸੇ ਤਰੀਕੇ ਨਾਲ ਸੁਧਾਰ ਕਰੋ। ਠੀਕ ਹੈ ਜੀ, ਕਰੋ ਵੀਡੀਓ ਸ਼ੇਅਰ ਵੱਧ ਤੋਂ ਵੱਧ। ਵਾਹਿਗੁਰੂ ਜੀ ਕਾ ਖਾਲਸਾ ਤੇ ਵਾਹਿਗੁਰੂ ਜੀ ਕੀ ਫਤਿਹ।